ਕਿਤੇ ਥੱਲੇ ਆ ਜਾ, ਮੈਨੂੰ ਕੀ ਪਤਾ ਲੱਗਦਾ ਉੱਤੋਂ।
ਉਹ ਥੱਲੇ ਥੋੜਾ ਮੈਂ ਉਹਨੇ ਮੈਂ ਸਾਈਡ ਤੇ ਸਾਈਡ ਤੇ ਚੜਿਆ।
ਉਹ ਥੱਲੇ ਹੁੰਦਾ ਤੂੰ, ਤੇਰਾ ਕੀ ਪਤਾ ਲੱਗਦਾ ਕਿੱਧਰ ਨੂੰ ਕੱਢਦੇ।
ਪੈਸੇ ਨਗਦ ਲੈਣੇ ਜੀ ਸਾਰੇ?
ਇਹ ਨਗਦ ਨਹੀਂ ਤੇ ਇਹਨਾਂ ਇਹਨੇ ਤਾਂ ਲਾ ਲੈਂਦੇ ਪੈਸੇ ਖਾਓ ਤੁਸੀਂ।
ਨਹੀਂ ਨਹੀਂ ਨਹੀਂ, ਪੈ ਪੈ ਪੈਸੇ
ਇਹ ਨਗਦ ਨਹੀਂ ਬੜੀ ਕੱਢ ਲੈਂਦੀ ਓਏ ਆਂਦਾ ਹੀ ਲਾ ਲੈਣੀ ਆ। ਓਏ ਕੰਪੈਨ ਦਾ ਸੌਦਾ ਠੀਕ ਠੀਕ ਕਰਾ ਦੀ ਮੈਂ ਤਾਂ ਆਪੇ ਕਣਕਾਂ ਵੱਢਿਆ ਕਰ, ਪੈਸੇ ਬਚਿਆ ਕਰਨ ਵੱਧ ਵੱਧ ਲੈ ਲੈ ਮੈਨੂੰ ਕੰਬਾਈਨ।
ਆਹੋ, ਇਹੋ ਕੰਮ ਹੈਗਾ ਵਾ। ਲਾਲਾ ਮੋਟਰਸਾਈਕਲ ਕਿੱਥੇ ਰੱਖਿਆ ਵਾ?
ਉਹ ਮੋਟਰਸਾਈਕਲ ਜ਼ਿਆਦਾ ਲੈ ਲੈ ਸਰਵਿਸ ਵੀ ਕਰਾਉਣ ਵਾਲੀ। ਚੱਲ
ਆ ਜਾ, ਉਹ ਭਾਜੀ ਹੁਣੀ ਬੈਠੇ ਆ। ਚੱਲ ਆ।
ਚਲੋ, ਉਹ ਉਹ ਨਹੀਂ ਬੈਠੇ ਸਾਹਮਣੇ, ਚਲੋ ਉਹਨਾਂ ਕੋਲ ਚੱਲਦੇ ਹਾਂ।
ਹਾਂ ਹਾਂ, ਆ ਜਾ ਆ ਜਾ।
ਮੈਂ ਮਾਸਕ ਪਾਣਾ, ਮਾਸਕ ਕਰੋਨਾ ਚੱਲਣ ਡਿਆ ਨਾ, ਕਰੋਨਾ, ਉਹਦੇ ਕਰਕੇ ਮਾਸਕ ਜ਼ਰੂਰੀ ਆ।
ਪਾਲਾ ਪਾਲਾ ਲਾਲਾ। ਇਹਨੂੰ ਕਣਕਾਂ ਦਾ ਜ਼ਿਆਦਾ ਹੀ ਕਰੋਨਾ। ਹੋਰ ਅੰਕਲ ਜੀ?
ਠੀਕ ਠਾਕ ਜੀ, ਵਧੀਆ ਜੀ, ਵਧੀਆ ਜੀ।
ਸ਼ਹਿਰਾਂ ਕੀ ਦਵਾਈ। ਹੋਰ ਠੀਕ ਠਾਕ ਭਾਜੀ?
ਹਾਂਜੀ, ਠੀਕ ਠਾਕ ਜੀ। ਆਓ ਜੀ, ਆਓ ਜੀ ਸੇਠ।
ਪਹਿਲਾਂ ਪਹਿਲਾਂ ਜੀ ਮਾਸਕ ਪਾਓ ਜੀ, ਮਾਸਕ, ਫਿਰ ਗੱਲਬਾਤ ਕਰਦੇ ਤੁਹਾਨੂੰ।
ਠੀਕ ਹੈ ਸੇਠ ਸਾਹਿਬ ਜੀ, ਜ਼ਰੂਰੀ ਚੰਗਾ, ਇਹ ਵੀ ਗੱਲ ਵਧੀਆ ਹੈ ਜੀ।
ਮਾਸਕ ਪਾਓ। ਹਾਂਜੀ, ਮਾਸਕ ਪਾਓ, ਫਿਰ ਤਾਂ ਮੈਂ ਗੱਲਬਾਤ ਕਰਦਾ।
ਬੈਠੋ ਲਾਲਾ ਜੀ।
ਬੈਠੋ ਬੈਠੋ ਜੀ।
ਬਾਈ ਨਾ।
ਹਾਂਜੀ, ਕਿਵੇਂ ਆਏ ਜੀ?
ਉਹ ਭਾਈ, ਕੀ ਹਾਲ ਚਾਲ ਪਰਿਵਾਰ ਆਪਣੇ ਦਾ?
ਬਸ ਸਭ ਠੀਕ ਠਾਕ, ਵਧੀਆ। ਤੁਸੀਂ ਸੁਣਾਓ ਆਪਣੇ?
ਠੀਕ ਠਾਕ ਬਾਲ ਬੱਚੇ ਸਭ
ਹਾਂਜੀ, ਸਭ ਠੀਕ ਹੈ। ਹੋਰ ਸੁਣਾਓ ਸੇਠ ਸਾਹਿਬ, ਕਿਵੇਂ ਹੋ?
ਵਧੀਆ? ਕਿਰਪਾ ਕਿਰਪਾ ਜੀ।
ਹਾਂਜੀ, ਹੋਰ ਜੀ ਸੇਠ ਜੀ?
ਇਰਾਦਾ ਸੀ ਵੀ ਤੁਸੀਂ ਆਏ ਸਾਲ ਸਾਡੀ ਕਣਕ ਵੱਢਣ ਆਉਂਦਾ ਜੀ, ਤੇ ਤੁਹਾਡਾ ਕਣਕ ਵਢਾਈ ਦੀ ਆ, ਵਧੀਆ ਸੋਹਣੇ ਸੋਹਣੇ ਪੈਸੇ ਤੁਸੀਂ ਕਮਾ ਲੈਂਦੇ ਜੀ।
ਹਾਂਜੀ। ਅੱਛਾ, ਹਾਂਜੀ।
ਤੇ ਮੇਰਾ ਵੀ ਇਰਾਦਾ ਸੀ, ਇਹਨੇ ਜੱਸੇ ਨੇ ਸਲਾਹ ਦਿੱਤੀ ਸੀ ਵੀ ਤੂੰ ਹੀ ਕੰਬਾਈਨ ਲੈ ਲਾ, ਤੇ ਪੈਸੇ ਮੇਰੇ ਕੋਲ ਹੈਗੇ ਆ,
ਹਾਂਜੀ। ਠੀਕ ਹੈ ਜੀ।
ਪੈਸੇ ਬੜੇ ਲਾਲੇ ਕੋ, ਮੈਂ ਕਿਹਾ ਮੈਂ ਲੈ ਤੂੰ ਪਿੰਡ ਚ ਰੱਖੀ ਇੱਕ।
ਪਰ ਉਹਦੇ ਵਾਸਤੇ ਡਰਾਈਵਰ ਚਾਹੀਦਾ। ਡਰਾਈਵਰ ਮੈਂ ਹੁਣ ਮੇਰੇ ਕੋਲ ਚਲਾਈ ਦੀ ਜਾਣੀ ਨਹੀਂ, ਦੁਕਾਨ ਦਾ ਧਿਆਨ ਰੱਖਣਾ ਹੁੰਦਾ।
ਮੈਂ ਨਾ ਲਾਲਾ ਜੀ, ਤੁਸੀਂ ਤੁਹਾਡੇ ਵੱਸ ਦਾ ਨਹੀਂ ਇਹ ਕੰਮ ਹੈਗਾ।
ਨਹੀਂ ਨਹੀਂ, ਤੁਸੀਂ ਵੇਖ ਤੇ ਵੇਖੋ ਇੱਕ ਵਾਰੀ,
ਤੁਹਾਡੇ ਵੱਸ, ਤੁਹਾਡੇ ਕੋਲੇ ਕੰਮ ਸੂਤਰ ਨਹੀਂ ਜੇ ਆਉਣਾ।
ਸੀਜ਼ਨ ਵਾਸਤੇ ਦੇ ਦਿਓ।
ਨਹੀਂ ਲਾਲਾ ਜੀ, ਤੁਸੀਂ ਤੰਗ ਹੋਵੋਗੇ। ਲੈਣੇ ਤੇ ਲੈ ਲਓ, ਤੁਹਾਡੇ ਕੋਲ ਪੈਸੇ ਚਾਰ ਅੜਕਦੇ ਨੇ।
ਉਹਦਾ ਕਿੰਨੇ ਕੁ ਦੀ ਆ ਜਾਂਦੀ ਹੈ ਜੀ ਇਹ?
ਜਿਹੜੀ ਆ ਸਾਡੇ ਵਾਲੀ ਹੈ ਤਾਂ ਇਹ ਦਸ ਲੱਖ ਦੀ ਹੈ ਜੀ।
ਦਸ ਲੱਖ ਦੀ।
ਹਾਂਜੀ।
ਤੇ ਮਾਡਲ ਕੀ ਹੈ?
ਇਹ ਮਾਡਲ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ। ਕਿਦਾਂ ਠੀਕ ਆ ਦਸ ਲੱਖ ਦੀ?
ਨਹੀਂ, ਸਾਂਭੀ ਆ ਕਮੈਨ ਵਧੀਆ।
ਨਹੀਂ ਯਾਰ, ਸਾਂਭੀ ਤਾਂ ਹੈਗੀ ਯਾਰ, ਬਾਰਾਂ ਮਾਡਲ ਬਾਰਾਂ ਉੱਚਾ।
ਹਾਂ, ਤੇ ਤੂੰ ਹੀ ਸਤਾਨਵੇਂ ਅਠਾਨਵੇਂ ਮਾਡਲ ਵਾ ਕਿੰਨਾ?
ਨਹੀਂ, ਮੈਂ ਤਾਂ ਹੈਗਾ ਸਤਾਨਵੇਂ ਅਠਾਨਵੇਂ ਮਾਡਲ ਵਾਂ, ਮੈਂ ਤਾਂ ਉੱਨੀ ਸੌ ਸਤੱਤਰ ਦਾ ਮਾਡਲ ਵਾਂ।
ਹਾਂ, ਅੱਜ ਤੈਨੂੰ ਵੀ ਸਾਂਭਿਆ ਹੀ ਆ ਕਿਸੇ ਨੇ?
ਉਹ ਮੈਂ ਆਪਣਾ ਆਪ ਹੀ ਸਾਂਭਿਆ, ਮੈਨੂੰ ਕਿਸੇ ਨੇ ਨਹੀਂ ਸਾਂਭਿਆ।
ਚੱਲ ਕੋਈ ਨਹੀਂ, ਉਹ ਵੀ ਸਾਂਭੀ ਇਹਨਾਂ ਨੇ, ਸਾਂਭ ਸਾਂਭ ਰੱਖੀ ਆ।
ਅੱਛਾ ਚਲ ਆ ਫਿਰ।
ਆਹ ਟਾਇਰ ਟੂਰ ਸਾਰੇ ਨਵੇਂ ਪਾਏ ਨੇ, ਭੈਣ ਚੌਕੜਾ ਟਾਇਰਾਂ ਦਾ ਨਵਾਂ ਪਾਇਆ।
ਚਲੋ ਬਾਈ ਜੀ, ਫਿਰ ਇੱਕ ਗੱਲ ਜੀ, ਇਹ ਬੰਦਾ ਤੁਹਾਡਾ ਵੀ ਵਾਕਫ ਆ ਤੇ ਮੇਰਾ ਵੀ ਵਾਕਫ ਆ।
ਦੱਸੋ। ਹੂੰ ਹੂੰ।
ਇਹਨੇ ਮੈਨੂੰ ਲਿਆਂਦਾ ਤੁਹਾਡੇ ਕੋਲ, ਰੁਪਈਆ ਨੌ ਲੱਖ, ਇਹ ਤੋਂ ਵੱਧ ਨਹੀਂ ਜੀ ਮੈਂ ਦੇ ਸਕਦਾ।
ਤੇ ਡਰਾਈਵਰ ਦਾ ਕਿੱਦਾਂ ਕਰਨੀ ਆ? ਚਲਾ ਲੇਗਾ?
ਡਰਾਈਵਰ ਨਹੀਂ, ਮੈਂ ਕਿੱਦਾਂ ਚਲਾਣੀ ਹੈ
ਤੇ ਫਿਰ ਡਰਾਈਵਰ ਦਾ ਵਿੱਚੇ ਕਰ ਲਾ ਬਾਈਆਂ ਨਾਲ।
ਡਰਾਈਵਰ ਦਾ?
ਉਹ ਡਰਾਈਵਰ ਬੰਦਾ ਹੈਗਾ, ਪਰ ਮੈਂ ਉਹਨੂੰ ਪੁੱਛ ਕੇ, ਫੋਨ ਕਰਕੇ ਪੁੱਛ ਲੈਣਾ।
ਕੀ ਨਾਮ ਉਹਦਾ?
ਟੋਨੀ ਹੈ।
ਉਹ ਪਿਛਲੇ ਸੀਜ਼ਨ ਵੀ ਆਇਆ ਆਪਣੇ ਨਾਲ।
ਪਿਛਲੇ ਸੀਜ਼ਨ ਵੀ ਲਾਇਆ ਸੀ ਉਹਨੇ। ਹਾਂ, ਟੋਨੀ ਹੈਗਾ
ਠੀਕ ਠੀਕ ਆ।
ਬਹੁਤ ਟੌਪ ਦਾ ਡਰਾਈਵਰ ਹੀ ਉਹ।
ਆਪਣੇ ਕੋਲ, ਬੰਦਾ ਹੈਗਾ, ਬੰਦਾ ਸਹੀ ਹੈ ਤੇ ਤੁਹਾਡੇ ਆ ਜਾਊਗਾ ਸੂਤਰ।
ਅੱਛਾ, ਤੇ ਮੈਂ ਇੱਕ ਮਸ਼ੀਨ ਚੈੱਕ ਕਰਕੇ ਵੇਖਣੀ ਜੀ।
ਨਹੀਂ, ਵੇਖੋ, ਚੈੱਕ ਕਰਕੇ ਵੇਖੋ।
ਅਕੇਲੇ ਆਪਣੇ ਪੰਜ ਸੱਤ ਹੈਗੇ, ਉਹ ਵੜ ਕੇ ਵੇਖਣੀ ਆ, ਜੇ ਠੀਕ ਚੱਲੂਗੀ ਫੇਰ ਮਾਰਦੇ ਥੋੜਾ ਥੋੜਾ।
ਆ ਹੁਣ ਚਾ- ਵੱਢਣ ਡਏ ਆ, ਬੰਦਾ ਵੱਢਣ ਡਿਆ ਤੇ ਤੁਸੀਂ ਵੇਖੋ, ਆ ਚੱਲਣ ਡਈ ਜੇ, ਆ ਵੇਖੋ ਖੇਤ 'ਚ।
ਠੀਕ, ਉੱਤੇ ਚੜ ਕੇ ਵੇਖਣੀ ਮੈਂ।
ਵੇਖੋ ਉੱਤੇ ਕੋਈ ਥ- ਥੱਲੇ ਸਟਾਫ ਆਕਰ ਚ ਵੜ ਕੇ ਵੇਖੋ।
ਚਲੋ ਠੀਕ ਆ, ਮੈਂ ਕੱਲਾ ਕੱਲਾ ਪੁਰਜਾ ਚੈੱਕ ਕਰਨਾ ਹੁਣ।
ਚੱਲ ਲਾਲਾ ਗੱਲ ਤੇ ਕਰ ਲਾ ਪਹਿਲਾਂ, ਲੈ ਤੇ ਲੈ।
ਨਹੀਂ ਨਹੀਂ, ਤੁਸੀਂ ਐ ਕਰੋ।
ਉਹ ਲੈ ਤੇ ਲਾ, ਮੈਂ ਲਾ ਲੈ ਪੈਸੇ ਕਿਤੇ ਐਵੇਂ ਕਮਾਇਆ, ਰੁਪਈਆ ਰੁਪਈਆ ਇਕੱਠਾ ਕੀਤਾ, ਚਵਾਨੀ ਚਵਾਨੀ ਚਾਹ ਬੱਤੀ ਕੀ ਇਕੱਠੀ ਕਰਕੇ ਫਿਰ ਮਹਾ ਪੈਸਾ ਪੈਸਾ ਇਕੱਠਾ ਕੀਤਾ।
ਹਾਂ,
ਤੈਨੂੰ ਪਤਾ ਵੀ ਲਾਲਿਆਂ ਕੋ ਨੌ ਦਸ ਲੱਖ ਰੁਪਈਆ ਇਕੱਠਾ ਕਰਨਾ ਕਿਤੇ ਐਵੇਂ ਪਿਆ?
ਇਹ ਤੇ ਗੱਲ ਹੈ।
ਰੁਪਈਆ ਖੰਡ ਤੋਂ ਬਚਾ, ਰੁਪਈਆ ਪੱਤੀ ਚੋਂ ਬਚਾ ਤੇ ਫੇਰ ਕਿਤੇ ਜਾ ਕੇ ਹਲਦੀ ਹੁਲਦੀ ਵੇਚ ਕੇ ਤੇ ਨੌ ਦਸ ਲੱਖ ਰੁਪਈਆ ਇਕੱਠਾ ਕੀਤਾ। ਇਹ ਤੇਰੇ ਜਿਹੜੇ ਤੂੰ ਗੱਲ ਕੀਤੀ ਨਾ ਵਿੱਚ ਪੈਸੇ ਚੰਗੇ ਬਚਦੇ ਸੀਜ਼ਨ 'ਚ, ਵੀ ਲੱਖਾਂ ਰੁਪਈਏ ਸੀਜ਼ਨ ਲੱਗ ਬਣ ਜਾਂਦਾ ਵਾ।
ਹਾਂ, ਉਹ ਇਦਾਂ ਫੜੁੱਕ ਕਰਕੇ ਪੈਸੇ ਲੈ ਜਾਂਦੇ ਆ, ਬਹੁਤ ਕਮਾਈ ਆ ਲਾਲਾ।
ਫਰੂਕ ਕਰਕੇ ਲੈ ਜਾਂਦੇ ਆ, ਪਰ ਮੈਂ ਹੁਣ ਵਾ- ਵਾਢਣ ਵਾਲਾ ਬੰਦਾ ਮੈਨੂੰ ਜ਼ਰੂਰ ਨਾਲ ਚਾਹੀਦਾ ਹੀ।
ਵੱਢਣ ਵਾਲਾ ਉਹ ਕਹਿ ਦਿੰਦੇ ਭਾਜੀ ਉਹਨਾਂ ਨੂੰ, ਇਹਨਾਂ ਕੋਲ ਆਪਰੇਟਰ ਹੈਗਾ ਵਾ।
ਚਲ ਤਨਖਾਹ ਦੇ ਦੂੰ ਉਹਨਾਂ ਨੂੰ ਮੈਂ।
ਉਹ ਟੋਨੀ ਆਪਰੇਟਰ ਹੀ, ਉਹ ਤੇ ਸਾਈਡਾਂ ਤੇ ਵੀ ਨਹੀਂ ਛੱਡਦਾ।
ਤਨਖਾਹ ਲਊ ਕਿੰਨੀ?
ਉਹ ਨਹੀਂ ਤੇ ਇੱਥੇ ਕਈ ਆ, ਮੈਂ ਸੁਣਿਆ ਉਹ ਤੇ ਲੋਕਾਂ ਨੂੰ ਮਾਰ ਦਿੰਦੇ ਵਢਾ ਵਢਾ ਕੇ ਦਾਤੀਆਂ ਨਾਲ।
ਆਹੋ।
ਆ ਮੇਰਾ ਯਾਰ ਕੀ ਜ਼ੋਰ ਕਰਾ ਖੜਿਆ ਇੱਕ ਨੇ।
ਨਹੀਂ, ਇਹ ਤਾਂ ਮੈਂ ਸੁਣਿਆ ਕਹਿੰਦੇ ਇਹਨਾਂ ਇਹਨਾਂ ਦੀ ਕੰਬਾਈਨ 'ਚ ਇੱਕ ਦਾਣਾ ਨਹੀਂ ਕਹਿੰਦਾ, ਲੋਕਾਂ ਦੇ ਮਗਰ ਦਾਣੇ ਬੜੇ ਗਿਰਦੇ ਹੀ ਹੂੰ।
ਓਏ ਹੋ ਲੈਣਾ ਹੁਣ ਕਰਦੇ ਆ ਬਾਈ ਨੂੰ ਕਰ ਕੁਰ ਕੇ ਤੇ ਮੈਂ ਹਾਂ
ਹੂੰ। ਗੱਲ ਸੁਣ ਲਈ, ਤੈਨੂੰ ਭਰਦੇ ਨਾਲ ਗੱਲ ਕਰਨਾ, ਅੱਧੇ ਪੈਸੇ ਮੈਂ ਦੇ ਦੇਣਾ ਭਾਈ ਨੂੰ, ਅੱਧੇ ਪੈਸੇ ਦੇਣਾ, ਬਾਕੀ ਮੇਰਾ ਉਧਾਰ ਕਰਾ ਦੇ।
ਉਹ ਕਰ ਲੈਨੇ ਗੱਲ, ਚਾ ਕਰ ਲੈਨੇ ਗੱਲ।
ਆਹੋ, ਤੇ ਤੇਰੀ ਜ਼ਬਾ- ਜ਼ਬਾਨ ਤੇ ਮੈਂ ਫੁੱਲ ਚੜਾਉਂਗਾ ਪੂਰੇ।
ਕਿੱਦਾਂ ਕਰੀਏ ਯਾਰ, ਮੈਂ ਲਾਲਾ ਪਿੱਛੇ ਪੈ ਗਿਆ, ਕਹਿੰਦਾ ਮਸ਼ੀਨ। ਮੈਂ ਸਲਾਹ ਵੀ ਨਹੀਂ ਕੀਤੀ ਬੰਦੇ ਨਾਲ, ਕਿੱਦਾਂ ਕਰੀਏ? ਲਾਲਾ ਮੈਨੂੰ ਬੜਾ ਤੇਜ਼ ਜਿਹਾ ਲੱਗਦਾ, ਕਿਤੇ ਕੁੰਡੀ ਕਾਂਢੀ ਨਾ ਲਾ ਜੇ। ਮੈਂ ਸਲਾਹ ਨਾ ਘਰ ਪੁੱਛਿਆ ਨਾ ਕਿ ਕਿੰਨਾ ਕੀਤੀ ਏ। ਕੋਈ ਨਹੀਂ, ਵੇਖਦੇ ਸਲਾਹ ਕਰਕੇ ਕੀ ਬਣਦਾ। ਮੈਂ ਫੋਰਮੈਨ ਆਪਣੇ ਨੂੰ ਸੱਦਣਾ ਤੇ ਕਰਦੇ ਆਂ ਰਹਿ ਉਹਦੇ ਨਾਲ।
ਪਿਤਾ ਜੀ, ਕਿਤੇ ਸੋਚੀ ਪੈ ਗਏ ਜੇ? ਐਵੇਂ ਦਿਲ ਤੇ ਨਾ ਲਾਓ। ਲਾਲਾ ਨੇ ਸੌਦਾ ਕਰੋਗੇ ਤੇ ਘਾਟੇ 'ਚ ਹੀ ਰਹੋਗੇ, ਫਾਇਦੇ 'ਚ ਹੀ ਰਹੋਗੇ।
ਨਹੀਂ ਬਈ, ਸੋਚ ਨਾ ਨਾ ਸੋਚਣਾ ਬਹੁਤ ਕੁਝ ਸੋਚਣਾ ਪੈਂਦਾ ਭਾ।
ਨਾ ਨਾ ਸੋਚੋ ਨਾ, ਬਿਲਕੁਲ ਨਾ ਸੋਚੋ।
ਇਹ ਇਦਾਂ ਲਾਲਾ ਜੀ, ਇਦਾਂ ਨਹੀਂ ਕੰਮ। ਪਰ ਦਿਲ ਤੇ ਦਿਲ ਦਾ ਟੁਕੜਾ ਰੱਖਿਆ ਸੀ, ਬਹੁਤ ਤਗੜੀ ਸਾਂਭ ਕੇ ਰੱਖੀ ਸੀ ਚੀਜ਼।
ਤੁਸੀਂ ਤੇ ਦਿਲ ਤੇ ਲਾ ਕੇ ਬਹਿ ਗਏ। ਉਹ ਉਹ ਛਾਂਭ ਕੇ ਰੱਖੀ ਹੈ, ਮੈਂ ਕਿਹਾ ਰੋਡ ਦੇਣੀ, ਮੈਂ ਵੀ ਛਾਂਭ ਕੇ ਰੱਖਣੀ ਆ।
ਨਹੀਂ, ਐਡੀ ਛੇਤੀ ਕਿਤੇ ਬਹੁਤ ਔਖਾ ਕੰਮ ਹੈ ਇੱਕ ਐਡੀ ਛੇਤੀ ਫੈਸਲਾ ਲੈਣਾ ਇਹ ਗੱਲ ਦਾ ਐਡਾ ਵੱਡਾ।
ਮੈਂ ਕੱਪੜਾ ਮਾਰੂੰਗਾ ਪੂਰਾ ਰੋਜ਼।
ਚੱਲ ਲਾਲਾ ਹੁਣ ਕਿਹੜੀਆਂ ਗੱਲਾਂ 'ਚ ਪੈ ਗਏ। ਚਲੋ ਭਾਈ ਲਾਓ ਫੋਨ ਫੋਰਮੈਨ ਨੂੰ।
ਉਹ ਚਲੋ ਮੈਂ ਇੱਕ ਮਿੰਟ ਸੱਦਣਾ ਫੋਰਮੈਨ ਨੂੰ ਕਰਕੇ। ਉਹ ਚਲੋ ਆ ਹੀ ਗਿਆ, ਆ ਹੀ ਗਿਆ ਟੋਨੀ,
ਲੈ ਆ ਹੀ ਗਿਆ ਓਏ
ਬੱਲਾ ਬੱਲੇ ਬੱਲੇ
ਆ ਹੀ ਗਿਆ ਟੋਨੀ।
ਰੋਹੀ ਫੋਰਮੈਨ ਟੋਨੀ ਗਿਆ ਵਾ।
ਹੋਰ ਹੋਰ ਟੋਨੀ, ਕੀ ਹਾਲ ਆ?
ਠੀਕ ਹੈ, ਵਧੀਆ।
ਹੋਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ, ਕਰੋਨਾ ਚੱਲਣ ਡਿਆ ਨਾ।
ਠੀਕ ਹੈ।
ਹਾਂਜੀ, ਤੇ ਹੋਰ ਸੁਣਾਓ, ਪਰਿਵਾਰ ਸਭ ਠੀਕ ਠਾਕ ਆ?
ਠੀਕ ਹੈ ਜੀ, ਓਕੇ। ਸਭ ਠੀਕ ਠਾਕ।
ਉਹ ਬੱਚੇ ਜਾਂਦੇ ਸਕੂਲ?
ਹਾਂਜੀ।
ਤੇ
ਕਿੱਥੇ ਜਾਂਦੇ ਹੋਣੇ ਆ?
ਠੀਕ।
ਕਰੋਨੇ ਦੇ ਦਿਨ ਚੱਲਣ ਡੇ, ਹੁਣ ਤੇ ਆਨਲਾਈਨ ਹੀ ਪੜ੍ਹਾਈ ਜਾਂਦੇ ਆ।
ਤੇ
ਹਾਂਜੀ।
ਨਾਲੇ ਮਾਸਟਰਾਂ ਦੀਆਂ ਡਿਊਟੀਆਂ ਕਰਦੇ, ਭਾਂਡੇ ਮਾਂਜੀ ਜਾਂਦੇ ਮਾਸਟਰ, ਨਾਲੇ ਸਾਰੇ ਕੰਮ ਕਰੀ ਜਾਂਦੇ।
ਮੈਂ ਟੋਨੀ ਯਾਰ, ਆਹ ਲਾਲਾ ਆਪਣੇ ਕੋਲ ਮਸ਼ੀਨ ਬਾਰੇ ਕਰਦਾ, ਮਸ਼ੀਨ ਲੈਣਾ ਲੈ- ਮੰਗਦਾ ਪਿਆ ਤੇ ਕਿੱਦਾਂ ਕਰੀਏ ਹੁਣ, ਦੱਸ ਤੂੰ ਰਾਏ ਦੇ।
ਅੱਛਾ ਜੀ। ਫਿਰ ਉਹਨਾਂ ਦਾ ਕਿਵੇਂ ਕਰਾਂਗੇ ਆਪਾਂ ਜੀ? ਕਰਾਂਗੇ ਨਾਲੇ ਉੱਧਰ ਸਾਈ ਲਾ ਰੱਖੀ ਹੈ ਜੀ, ਉਹ ਵਿਸ਼ਾਲ ਦਿੱਤੀ ਸੀ ਜਿਹਨੂੰ ਆਪਾਂ।
ਸਾਈ ਆਹੋ, ਬੰਦੇ ਤਾਂ ਉਹ ਵੀ ਸਹੀ ਨੇ ਉਗਰਾਹਾਂ ਵਾਲੇ ਵੀ, ਤੇ ਹੁਣ ਯਾਰ ਲਾਲਾ ਵੀ ਆਪਣਾ ਮਿਲਣ ਗਿਲਣ ਵਾਲਾ ਬੰਦਾ ਹੈ, ਤੇ ਕੀ ਕਰੀਏ, ਵਿੱਚ ਆ ਵਿੱਚ ਜੱਸਾ ਵੀ ਆਇਆ ਵਿੱਚ, ਤੇ ਕੰਮ ਵੇਖੀਏ ਜੇ ਲਾਲੇ ਨਾਲ ਉਹਨਾਂ ਨਾਲ ਫਿਰ ਕਰ ਲਾਂਗੇ ਘਾਟਾ ਵਾਧਾ।
ਦੇਖ ਲਓ ਜੀ, ਉਹਨਾਂ ਨਾਲ ਕਰ ਲਾਂਗੇ ਘਾਟਾ ਵਾਧਾ ਜੀ ਫਿਰ, ਜੇ ਲਾਲਾ ਮੰਗਦਾ ਚੱਲ ਦੇ ਦਿਓ ਫਿਰ।
ਹਾਂ, ਲਾਲਾ ਮਿਲਣ ਗਿਲਣ ਵਾਲਾ ਬੰਦਾ ਤੇ ਪੁਰਾਣਾ ਜਾਣਦਾ ਆਪਾਂ ਨੂੰ, ਤੇ ਕਰੀਏ ਫਿਰ ਗੱਲ ਇਹਦੇ ਨਾਲ ਹੈਂ।
ਕਰ ਲਓ ਜੀ ਗੱਲ, ਕਰ ਲਓ ਜੀ ਗੱਲ।
ਤੇ ਦੂਜੀ ਗੱਲ ਇਹ ਹੈ ਵੀ ਪਹਿਲਾਂ ਮੈਨੂੰ ਦੱਸ, ਤੂੰ ਲਾਲਾ ਆਂਦਾ ਵੀ ਮੈਨੂੰ ਬੰਦਾ ਵੀ ਚਾਹੀਦਾ, ਤੇ ਤੂੰ ਰਹੇਂਗਾ ਇਹਦੇ ਨਾਲ, ਲਾਏਗਾ ਸੀਜ਼ਨ?
ਰਹਿ ਲਓ, ਲਾ ਦੂੰਗਾ ਜੀ ਸੀਜ਼ਨ।
ਵੇਖ ਲਈ ਆਪਣੀ ਗੱਲ ਖੋਲ ਲਈ ਲਾਲੇ ਨਾਲ, ਲਾਲਾ ਚੀਪੜ ਹੀ ਬੰਦਾ ਤੇ ਚੱਲ ਗਿਆ ਮਨ ਆਪਣਾ।
ਅੱਛਾ ਜੀ।
ਤੇ ਚਲੋ ਮਨ ਬਣਾ ਲਿਆ ਪਹਿਲਾਂ, ਹੁਣ ਪੁਰਾਣੇ ਬੰਦੇ ਜੇ ਉਧਰੋਂ ਚਲੋ ਜ- ਉਗਰਾਹਾਂ ਵਾਲਿਆਂ ਨਾਲ ਵੀ ਕਰਨਾ ਪੈਣਾ ਹੇਠਾਂ ਤਾਂ।
ਹਾਂਜੀ ਹਾਂਜੀ।
ਤੇ ਤੁਸੀਂ ਦੱਸੋ ਹੁਣ ਪੈਸੇ ਟਕੇ ਦਾ ਕਿੱਦਾਂ ਕਰਨਾ ਜੀ? ਚਲੋ
ਪੈਸੇ ਟਕੇ ਦਾ ਇੱਕ ਕੌਡੀ ਦਾ ਵੀ ਨਹੀਂ ਫਰਕ ਰੱਖਾਂਗੇ ਜੀ ਆਪਾਂ।
ਕਿ ਪੈ- ਪੈਸੇ ਮੈਂ ਪੈਸੇ ਨਗਦ ਲੈਣੇ ਜੀ ਸਾਰੇ?
ਪੈਸਾ ਪੈਸਾ ਤਾਂ ਕਰ ਜਾਣਾ। ਨਹੀਂ, ਨਗਦ ਨਹੀਂ, ਤਾਂ ਇਹਨਾਂ ਇਹਨੇ ਤਾਂ ਲਾ ਲਿਆ ਦਿੱਤਾ ਖਾਓ ਤੁਸੀਂ।
ਨਹੀਂ ਨਹੀਂ ਨਹੀਂ, ਪੈ
ਲਾ
ਨਹੀਂ, ਨਗਦ ਨਹੀਂ,
ਪੈ ਪੈਸੇ ਲਾ ਲੈ ਨਗਦ, ਉਧਾਰ ਕੌਣ ਕਰਦਾ ਜੀ?
ਚਾਰ ਕੁ ਮਹੀਨੇ ਦਾ ਹੀ।
ਨਹੀਂ ਲਾਲਾ, ਇਹ ਇੰਨਾ ਤੇ ਔਖਾ ਜ਼ਿਆਦਾ ਤੂੰ ਘੱਟ ਤੇਰਾ ਮੈਂ ਲਾਲਾ ਨਹੀਂ, ਮੈਂ ਹਫਤੇ ਦਸ ਦਿਨ ਪੰਦਰਾਂ ਦਿਨ ਲਈ ਕਰ ਸਕਣਾ।
ਮਹੀਨੇ ਕੁ ਦਾ ਕਰ ਲਾ, ਮਹੀਨੇ ਦਾ ਸੀਜ਼ਨ।
ਤੇ ਪੰਦਰਾਂ ਦਿਨ ਕਰ ਸਕਦੇ, ਪੰਦਰਾਂ ਦਿਨ ਤੁਹਾਡਾ ਤੇ ਪੰਦਰਾਂ ਮੇਰਾ, ਮਹੀਨਾ ਤੇ ਉਹ ਕੱਢ ਲਓ।
ਚੱਲ ਪੱਕਾ ਜੇ ਹੁਣ ਮਹੀਨੇ ਤੋਂ ਕਾ ਲੇਟ ਨਹੀਂ ਜੇ ਕਰਨਾ।
ਮਹੀਨੇ ਦਾ ਪੱਕਾ ਆਹੋ। ਆਹ ਬੰਦਾ ਜ਼ਬਾਨ ਵਾਲਾ ਤੁਹਾਡੇ ਮੂੰਹ ਤੇ ਕੀਤਾ।
ਲਾਲਾ, ਮਹੀਨੇ ਚ ਪੈਸੇ ਦੂ ਭਰ ਦੇਣੇ ਤੂੰ।
ਉਹ ਤਾਂ ਆਪ ਇਸੇ ਕੰਬਾਈਨ ਤੋਂ ਕਮਾ ਕੇ ਦੇ ਦਿੰਦੇ ਆਪਾਂ।
ਬਸ ਬਸ, ਕਰ ਗੱਲ ਕਰ।
ਹਾਂ, ਮੇਰੇ ਕੋਲ ਬੜੀਆਂ ਪੈਲੀਆਂ ਵਢਾਉਣ ਵਾਲੇ ਲੋਕ ਬੜੇ ਵਾਕਫ।
ਤੇ ਲਿਆਓ ਦਿਓ, ਲਿਆਓ ਕਰੋ ਸਾਈ ਫਿਰ।
ਦੇ ਲਾਲਾ ਸਾਈ।
ਸਾਈ ਦੇ ਦੀ
ਆਹੋ ਦੇ ਦੇ, ਉਹ ਨਾਲ ਨਾ ਆਪਰੇਟਰ ਵੀ ਨਾਲੇ ਆਪਰੇਟਰ ਦੀ ਵੀ ਗੱਲ ਆ ਗੱਲ
ਗੱਲ ਪੱਕੀ ਜੇ ਫਿਰ ਹੁਣ ਇਹ ਤੋਂ ਬਾਅਦ।
ਚਲੋ ਹੁਣ ਜਦੋਂ ਪੱਕੀ ਵੀ ਸਮਝੋ ਮੈਂ
ਇਹ ਜਿੱਦਾਂ ਹੁਣ ਮੁੰਡਾ ਕਹਿੰਦਾ ਸੀ ਉਹਨਾਂ ਨੂੰ ਉਧਰ ਦੀ ਤੁਹਾਡੀ ਸਾਈ ਸੂਈ ਹੋਈ, ਉਹਦਾ ਕੀ ਚੱਕਰ ਆ?
ਸਾਈ ਹੋਈ ਲਾਲਾ, ਹੁਣ ਤੇਰਾ ਹੁਣ ਬੰਦੇ ਉਹਨਾਂ ਵਿੱਚ ਆ ਗਿਆ ਤੇ ਚਲੋ ਤੈਨੂੰ ਪੁਰਾਣੇ ਕਰਕੇ ਕੀਤਾ।
ਚੱਲ ਸਾਈ ਹੋਈ ਤੇ ਕਾਗਜ਼ ਤੇ ਲਿਖ ਦਿੱਤਾ ਨਾ।
ਚਲੋ ਕਰਾਂਗੇ ਉਹਨਾਂ ਨਾਲ ਘਾਟਾ ਵਾਧਾ ਵੀ ਉਹਨਾਂ ਨਾਲ ਵੀ ਕਰ ਵੇਖਾਂਗੇ, ਪਰ
ਚਲੋ ਮੇਰੇ ਨਾਲ ਲਿਖੋਗੇ ਕਾਗਜ਼ ਤੇ ਕਿ ਨਹੀਂ? ਆ ਲਓ, ਆ ਲਓ ਸਾਈ।
ਲਿਖਾਂਗੇ ਤੇ ਪੈਸੇ ਹੁਣ ਮਹੀਨੇ ਤੋਂ ਵੱਧ ਨਹੀਂ ਜੇ ਉਧਾਰ ਹੋਣਾ।
ਨਹੀਂ ਹੋਣਾ, ਨਹੀਂ ਹੋਣਾ।
ਤੇ ਦਸ ਦੀ ਹੈ ਪੂਰੀ,
ਨਹੀਂ, ਦੱਸਦੀ ਨਹੀਂ, ਇਹ ਗੱਲ ਨਾ ਝੂਠੀ ਕਰੋ।
ਦਸ ਤੋਂ ਘੱਟ ਨਹੀਂ ਜੇ ਦੇਣੀ।
ਤੇ ਲਾਲਾ ਮੇਲੇ ਚ ਲੈਣ ਡਿਆ, ਦੇਗਾ
ਨਹੀਂ, ਦੱਸਦੀ ਨਹੀਂ। ਮੈਂ ਪਹਿਲੇ ਕਰ ਮੈਂ ਨੌਂ ਲੱਖ ਰੁਪਏ,
ਦੇਗਾ
ਲੈ, ਨਹੀਂ ਨਹੀਂ ਨਾ ਉਹ ਨਹੀਂ ਹੈਗਾ, ਉੱਤੇ ਉੱਤੇ।
ਨੌਂ ਲੱਖ ਰੁਪਏ ਦੀ।
ਉਹ ਦੇਗਾ, ਪੈਸਾ ਹੀ ਪੈਸਾ ਹੋ ਜਾਣਾ ਵਾ।
ਚਲੋ ਸਾਢੇ ਨੌ ਤੇ ਆ ਲਓ, ਸਾਢੇ ਨੌ, ਸਾਢੇ ਨੌ।
ਚੱਲ ਚੱਲ ਸਾਢੇ ਨੌ ਦੀ।
ਅੱਛਾ ਬਾਈ, ਹੁਣ ਤੂੰ ਵੀ ਗੱਲ ਕਰ ਲੈ ਆਪਣੀ, ਜੇ ਤੂੰ ਕੀ ਕਰਨਾ।
ਤੇ ਇਹ ਬਈ ਤੂੰ ਦੱਸ, ਤੂੰ ਆਪ ਆਪ ਕਰ ਟੋਨੀ ਕੀ ਲੈਣਾ ਦੇਣਾ ਈ ਹੁਣ ਸਾਹਮਣੇ ਕਿੰਨੇ ਪੈਸੇ ਲੈਣੇ ਨਹੀਂ?
ਮੈਂ ਪੈਂਤੀ ਪੈਂਤੀ ਦੀ
ਸੀਜ਼ਨ ਦੇ ਲੈਣਾ ਕਿ ਤਨਖਾਹ ਦੇ ਲੈਣਾ ਤੂੰ ਮਹੀਨੇ ਦੀ?
ਇੱਕ ਸੀਜ਼ਨ ਦੀ ਹੁੰਦਾ ਤਾਂ ਪੈਂਤੀ ਹਜ਼ਾਰ, ਪੈਂਤੀ ਰੁਪਏ ਕਿੱਲਾ ਲਊਂਗਾ।
ਕਿੰਨਾ ਆਪਣੇ ਸੀਜ਼ਨ ਦੇ ਪੈਸੇ ਤੁਹਾਡੇ? ਪੈਂਤੀ ਰੁਪਏ ਕਿੱਲਾ ਵੱਢਣ ਦਾ।
ਹਾਂ, ਪੱਚੀ ਹਜ਼ਾਰ ਰੁਪਏ ਲਊਂਗਾ ਪਹਿਲਾਂ ਐਡਵਾਂਸ।
ਤੇ ਅੱਛਾ, ਤੇ ਮਸ਼ੀਨ ਦੀ ਜ਼ਿੰਮੇਵਾਰੀ ਸਾਰੀ ਤੇਰੀ?
ਹਾਂ, ਜ਼ਿੰਮੇਦਾਰੀ ਮੇਰੀ ਸਾਰੀ।
ਤੇ ਬੰਦਾ ਵੀ ਇਹਨੇ ਇੱਕ ਅੱਧੇ ਨਾਲ ਸਾਰ ਲਏਗਾ ਤੂੰ?
ਇੱਕ ਬੰਦਾ ਵੀ ਚਾਹੀਦਾ ਹੋਰ।
ਉਹ ਕੀ ਕਰਨਾ ਈ?
ਉਹ ਮਗਰ ਹੀ ਰੱਖਣਾ ਗਰੀਸ ਪਾਣੀ ਮਾਰਨ ਨੂੰ, ਦਾਣੇ ਦੇਖਣ ਨੂੰ ਪਿੱਛੇ।
ਮਗਰ ਨਾੜ ਚੁੱਕਣਾ ਨੇ?
ਹਾਂ,
ਅੱਛਾ ਅੱਛਾ।
ਤੇ
ਮਗਰ ਗਰੀਸਾਂ ਵੀ ਮਾਰਨੀਆਂ ਨੇ, ਗਰੀਸਾਂ ਮਾਰ ਲੇਗਾ ਫਿਰ ਤੂੰ?
ਮਗਰ ਮਗਰ ਗ੍ਰੀਸ਼ਾ ਮਾਰੀ ਦੀ।
ਹਾਂ, ਗਰੀਸ ਵੀ ਮਾਰਨੀ ਆ, ਪਿੱਛੇ ਫਿਰ ਕੇ ਦਾਣੇ ਵੀ ਦੇਖਣੇ ਨੇ, ਤੇਲ ਵੀ
ਤੇ ਫਿਰ ਲਾਲਾ ਤੂੰ ਚਲਾਏਗਾ ਤੇ
ਇਹ ਲਾਲੇ ਨੇ ਖੁਦ ਕਰ ਲਿਆ ਕਰੀ ਲਾਲਾ ਇੰਨਾ ਕੰਮ।
ਪਾਉਣਾ।
ਤੇ ਇੰਨਾ ਕੰਮ ਤੇ ਮੈਂ ਮਗਰ ਮਗਰ ਭੱਜਿਆ ਫਿਰੂੰ ਮਸ਼ੀਨ
ਆਹ
ਨਹੀਂ, ਤੇਰੇ ਵਾਸਤੇ ਦਾ ਨਹੀਂ ਚੱਲਣਾ ਕੰਮ।
ਨਹੀਂ ਲਾਲਾ ਸਟਾਫ ਵਕਰਾਂ ਚ ਵੜ ਜਾਏਗਾ ਨਾ।
ਸਤਾਵਾ ਕਰਾ ਤੇ ਵੜ ਜਾਏਗਾ, ਵਿੱਚ ਵੜ ਜਾ ਕਰੇਗਾ ਮਸ਼ੀਨ ਦੇ।
ਉਹਦਾ ਕਿਹੜਾ ਖਾਜ ਨਹੀਂ, ਉਹਦੇ ਵਿੱਚ ਤੇ ਨਹੀਂ ਵੜ ਜਾਣਾ, ਮੈਂ ਕੁਤਰ ਜਾਣਾ
ਫੇਰ ਬੰਦਾ ਇੱਕ ਹੋਰ ਆ ਮੇਰੇ ਲਵੇ, ਉਹਨੂੰ ਵੀ ਦੇ ਦੇ ਸਾਈ।
ਪੁੱਛ ਲੈ ਸਾਦਾ ਉਹਨੂੰ, ਮੈਂ ਪਹਿਲਾਂ
ਉਹ ਤੇ ਮੈਂ ਵੱਢੇ ਜਾਣਾ। ਮੈਂ
ਮੰਗਾ ਲਾ ਉਹਨੂੰ ਵੀ।
ਮੰਗਾ ਉਹਨੂੰ।
ਮੰਗਾ।
ਹਾਂ ਤੂੰ ਓਏ, ਉਹ ਗਰੀਸ ਪਾਣੀ ਕਰੂਗਾ, ਕੱਪੜਾ ਪਾਣੀ ਕਰੂਗਾ।
ਅੱਛਾ, ਉਹ ਕੀ ਕਰੂਗਾ? ਕਰੋ ਫੋਨ, ਫੋਨ ਕਰੋ ਉਹਨੂੰ ਫੋਨ।
ਤੁਸੀਂ ਜਾ
ਹਾਂ, ਆ ਗਿਆ, ਆ ਹੀ ਗਿਆ ਭਾਈ।
ਆ ਆ ਹੀ ਗਿਆ ਜੇ।
ਸਤਿ ਸ਼੍ਰੀ ਅਕਾਲ ਜੀ।
ਸਤਿ
ਉਹ ਸਤਿ ਸ਼੍ਰੀ
ਆਏ ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਅਕਾਲ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ?
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਉਹ ਠੀਕ ਠਾਕ। ਇਹ ਇਹ ਵੀ ਅੰਦਰ ਤੁਹਾਡੇ ਨਾਲ ਮੁੰਡਾ ਏ।
ਵਧੀਆ ਜੀ,
ਹਾਂ, ਇਹ ਵੀ ਮੁੰਡਾ ਨਾਲ ਆ ਆਪਣੇ ਹੀ।
ਹਾਂ, ਉਹ ਠੀਕ ਆ ਪਰਿਵਾਰ ਜੀ?
ਹਾਂ,
ਵਧੀਆ ਜੀ, ਵਧੀਆ।
ਉਹ ਠੀਕ ਠਾਕ ਆ?
ਇਹ ਵੀ ਇਹ ਵੀ ਰਹੂਗਾ ਨਾਲ ਹੀ। ਹਾਂ
ਸਿਹਤਾਂ ਫਿੱਟ ਨੇ?
ਹਾਂ, ਵਧੀਆ ਜੀ।
ਵਧੀਆ ਵਧੀਆ। ਹੋਰ?
ਨਹੀਂ ਪੂਰਾ ਘਰ ਦਾ ਹੌਲੀ ਜਿਹੀ ਉਮਰ ਦਾ ਮੁੰਡਾ ਹੈ ਪੂਰਾ ਆਪਣਾ ਪੂਰਾ।
ਨਹੀਂ ਨਹੀਂ, ਇਹ ਤੇ ਇਹ ਵਾਕਫ ਆ ਮੇਰਾ ਵੀ।
ਨਹੀਂ ਇਹ ਸਾਡੇ ਸਾਡੇ ਕੋਲ ਆਏ ਨਹੀਂ ਇਹਨੇ ਪਹਿਲਾਂ, ਮੇਰੇ ਕੋਲ ਚਾਰ ਸਾਲ ਲੱਗ ਗਿਆ।
ਹਾਂ, ਇਹ ਇਹ ਬਾਈ ਦੇ ਤੁਹਾਡੇ ਨਾਲ ਪਹਿਲਾਂ ਵੀ ਆਉਂਦੇ ਨੇ, ਟੋਣੀ ਤੋਂ ਪਹਿਲਾਂ ਵੀ ਆਉਂਦੇ ਰਹੇ ਆ।
ਆ ਆ ਆ ਵਾਹ ਵਾਹ,
ਹਾਂ, ਠੀਕ ਠੀਕ।
ਚੱਲ ਲਾਲਾ ਤੇਰੀ ਕੰਬਾਈਨ ਬਣ ਜਾਣੀ ਹੁਣ।
ਬੰਦਾ ਪੁਰਾਣਾ ਹੈ ਬੜਾ ਇਹ ਵੀ।
ਅੱਛਾ ਬਈ, ਤੂੰ ਹੀ ਸੀਜ਼ਨ ਲਾਏਗਾ?
ਹਾਂ, ਨਾਲ ਹੀ ਲਾਵਾਂਗੇ ਅਸੀਂ, ਇਹੀ ਕੰਮ ਜਿਹੜਾ ਕੁਛ ਕਰਨਾ ਨੇ।
ਇਹ ਇਹ ਪੈਂਤੀ ਰੁਪਏ ਦੇ ਵਿੱਚ ਹੀ ਹੈ ਨਾ ਇਹ?
ਹੂੰ, ਨਾ
ਹਾਂ, ਨਾ ਨਹੀਂ, ਇਹ ਅਗਲਾ ਅਲੱਗ ਆ।
ਪੈਂਤੀ
ਠੀਕ ਆ।
ਉਹ ਯਾਰ, ਕਿੱਲੇ ਦੇ ਪੈਂਤੀ ਰੁਪਏ ਕਹਿੰਦਾ,
ਹਜ਼ਾਰ ਪੈਂਤੀ ਹਜ਼ਾਰ ਰੁਪਇਆ।
ਨਾ,
ਠੀਕ ਹੈ,
ਤੁਹਾਨੂੰ ਪਤਾ ਲੱਗਣ ਡਿਆ।
ਹਾਂ, ਇਹ ਤਾਂ ਅਲੱਗ ਹੈਗਾ ਜੀ, ਮੈਂ ਮੇਰਾ ਅਲੱਗ ਆ।
ਇਹਦਾ ਲੱਗ ਹੈ।
ਅੱਛਾ, ਇਹ ਵੱਖਰੇ ਲਊਗਾ
ਹਾਂ, ਇਹ ਵੱਖਰੇ ਲਊਗਾ ਵੀਹ ਹਜ਼ਾਰ ਰੁਪਏ।
ਇਹਦੇ ਨਾਲ ਵੀ ਗੱਲ ਖੋਲ ਲੈ।
ਯਾਰ, ਇਹ ਤੇ ਫਿਰ ਕੰਮ ਮਹਿੰਗਾ ਹੈ ਨਹੀਂ ਯਾਰ।
ਇਹ ਵੀਹ ਹਜ਼ਾਰ ਰੁਪਏ ਲਊਗਾ ਜੀ ਅਲੱਗ।
ਲਾਲਾ ਸੰਦੂਕ ਭਰ ਜਾਣੇ ਪੈਸਿਆਂ ਨਾਲ।
ਲਾਲਾ, ਮਸ਼ੀਨਾਂ ਚਲਾਉਣੀਆਂ ਸੌਖੀਆਂ ਨੇ?
ਯਾਰ ਮੈਨੂੰ ਤਾਂ ਅੱਜ ਲੱਗਦਾ ਇਹ ਕੰਮ ਸਰਦਾਰਾਂ ਨੂੰ ਵਾਰਾ ਖਾਂਦਾ, ਲਾਲਾ ਕਿਤੇ ਖਾਣਾ ਹੀ
ਉਹ ਨਹੀਂ, ਸੰਦੂਕ ਭਰ ਜਾਣੇ, ਵੇਖੀ ਲਾਲੀ ਖੁਸ਼ ਹੋਈ ਨਹੀਂ ਪੁਸ਼ਪਾ।
ਤੇ ਲੋਕ ਨਾ ਨਾ ਕੋਲੇ ਤੇ ਤੈਨੂੰ ਦੱਸੂ।
ਹੁਣ ਵੇਖੀ ਸਹੀ, ਟੱਕੇ ਡਹਿ ਜਾਣੇ ਲਾਲਾ।
ਕਰ ਲਾ ਸਾਈ ਫਿਰ ਇਹਦੇ ਨਾਲ।
ਚੱਲ ਇਹਨਾਂ ਦਾ ਕਰੋ ਫਿਰ, ਇਹ ਕੀ ਕਹਿੰਦੇ ਆ?
ਇਹ ਵੀਹ ਹਜ਼ਾਰ ਰੁਪਏ ਜੀ, ਦਸ ਹਜ਼ਾਰ ਰੁਪਏ ਲਊਗਾ ਤੂੰ ਐਡਵਾਂਸ। ਹਾਂ ਹਾਂ, ਪੱਚੀ ਮੈਂ ਲਊਂਗਾ ਐਡਵਾਂਸ, ਦਸ ਇਹ ਲਊਗਾ ਐਡਵਾਂਸ, ਬਾਕੀ ਸੀਜ਼ਨ ਲੱਗ ਜੇ
ਅੱਛਾ, ਵੀਹ ਹਜ਼ਾਰ ਇਹਨਾਂ ਇਹਨਾਂ ਦਾ ਮਹੀਨੇ ਦਾ। ਅੱਛਾ ਠੀਕ ਆ। ਐਡਵਾਂਸ ਨਹੀਂ ਯਾਰ, ਐਡਵਾਂਸ ਨਹੀਂ।
ਹੋਰ
ਇਹਨੂੰ ਸਾਈ ਦੇ ਫਿਰ, ਨਹੀਂ ਤੇ ਬੰਦੇ ਇਹਦੇ ਪਿੱਛੇ ਪਿੱਛੇ ਫਿਰਦੇ ਨੇ, ਇਹਨੇ ਹੋਰ ਥਾਂ ਰਹਿ ਜਾਣੇ।
ਤੂੰ ਇੰਝ ਕਰ, ਐਡਵਾਂਸ ਤੈਨੂੰ ਮਿਲੂਗਾ ਅੱਜ ਤੋਂ ਦਸਾਂ ਦਿਨਾਂ ਤੋਂ ਬਾਅਦ।
ਸਾਈ ਦੇ,
ਨਹੀਂ, ਦਸਾਂ ਦਿਨਾਂ ਨੂੰ ਨਹੀਂ ਨਾ,
ਠੀਕ ਕਿੰਨੇ?
ਅੱਜ ਹੀ ਚਾਹੀਦੇ ਨੇ ਇਹਨੂੰ।
ਅੱਜ ਹੀ ਚਾਹੀਦੇ ਨੇ ਪੈਸੇ।
ਚੱਲ ਲਾਲਾ ਫੜ ਦਿੰਨੇ ਉਹਦੇ ਕੋਲ।
ਚਲ ਆ ਇੰਨੇ ਕੁ ਫੜ ਥੋੜੀ ਜਿਹੀ ਇਹਨੂੰ ਦੇ ਦੇ ਤੇ ਕੋ ਆਪ ਰੱਖ, ਸਾਈ ਆਏ
ਚੱਲ ਫੜ ਚੱਲ ਸਾਈ ਸਾਈ ਸਾਈ।
ਭਾਈ ਇਹਨੂੰ ਫੜਾ ਦੇ ਕੱਟੀ ਉਹ।
ਠੀਕ ਹੈ ਜੀ,
ਤੇ ਬਾਕੀ ਤੁਹਾਨੂੰ ਪੈਸੇ ਜਿਹੜੇ ਐਡਵਾਂਸ ਉਹ ਮੈਂ ਬੈਂਕ 'ਚ ਕਢਾ ਕੇ ਦਿੰਦਾ ਉਹ ਜਾਂ ਨਹੀਂ ਤੇ ਏਟੀਐਮ ਤੇ ਜਾਵਣਾ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਹਾਂ, ਮਿਲ ਜਾਣਗੇ ਪੈਸੇ, ਘਬਰਾਉਣਾ ਨਹੀਂ ਤੇ ਐ ਪ੍ਰੇਮ ਪਿਆਰ ਨਾਲ ਕੰਮ ਕਰਨਾ ਵਧੀਆ, ਲਾਲੇ ਨੂੰ ਕਣਕਾਂ ਵੱਢ ਕੇ ਦੇਣੀਆਂ, ਝੋਨਾ
ਠੀਕ ਹੈ ਜੀ। ਕੋਈ ਨਹੀਂ, ਮਾਹੀ ਐਨ ਕਰਾਂਗੇ ਪ੍ਰੇਮ ਪਿਆਰ ਨਾਲ ਕੰਮ,
ਚੱਲ ਸਵੇਰੇ
ਵੀ ਲੜਕ ਵਢਾਇਆ ਕਰਨਾ ਆਪਾਂ।
ਕੋਈ ਗੱਲ ਨਹੀਂ,
ਹਾਂ,
ਸਵੇਰੇ ਲਾਲਾ ਕਹਦੇ ਵੀ ਆ ਜਾਓ ਟਾਈਮ।
ਸਵੇਰੇ ਆ ਜਾਓ, ਉੱਥੇ ਦੋ ਤਿੰਨ ਪੈਲੀਆਂ ਵੱਢਣ ਵਾਲੀਆਂ ਲਾਗੇ ਮੇਰੇ।
ਕੋਈ ਨਹੀਂ, ਵੜ ਦਾਂਗੇ।
ਠੀਕ ਆ, ਉਹ ਆਪਣੇ ਕੋਠੀ ਜੀ।
ਠੀਕ ਹੈ ਜੀ,
ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੱਥ ਛੁੱਟਣੇ ਕਰੋਨਾ ਨਾ।
ਕੋਈ ਨਹੀਂ, ਕੋਈ ਨਹੀਂ, ਚੰਗਾ ਜੀ ਲਾਲਾ ਜੀ।
ਚੰਗਾ ਜੀ ਟੋਨੀ ਜੀ, ਟਾਈਮ ਨਾਲ ਆ ਜੀ ਤੇ ਮੇਰੇ ਕੋਲ ਸਾਈਆਂ ਆਉਣੀਆਂ ਹੁਣ ਚਾਲੂ ਹੋ ਜਾਣੀਆਂ ਵਾ।
ਠੀਕ ਹੈ, ਠੀਕ ਹੈ ਜੀ, ਆ ਜਾਂਗੇ। ਠੀਕ ਹੈ, ਠੀਕ ਹੈ ਜੀ, ਆ ਜਾਂਗੇ।
ਹਾਂ, ਸਵੇਰ ਤੜਕੇ ਕਿੰਨੇ ਵਜੇ ਕੰਬਾਈਨ ਚਾਲੂ ਕਰ ਦਈਦੀ ਆ?
ਅੱਠ ਵਜੇ ਕਰ ਦਾਂਗੇ।
ਅੱਠ ਵਜੇ ਕਰ ਦੋ, ਫਿਰ ਉਹ ਮੁੜ ਕੇ ਤਰੇਲ ਤੋਂ ਪਹਿਲਾਂ ਪਹਿਲਾਂ ਹੀ।
ਠੀਕ ਠੀਕ ਹੈ।
ਚੱਲ ਲਾਲਾ,
ਹਾਂ ਚਲੋ ਜੀ, ਚਲੋ। ਹਲੇ ਆਹ ਗੱਲ ਚੰਗੀ ਬਣ ਗਈ ਹੈ, ਐਵੇਂ ਦੁਕਾਨ ਦੱਟੀਆਂ ਰਗੜਾ ਰੁਪਈਆ ਰੁਪਈਆ ਇਕੱਠਾ ਕਰੀਦਾ ਸੀ, ਆਹ ਸੌਦਾ ਵਧੀਆ ਹੋ ਗਿਆ।
ਯਾਰ ਨਜ਼ਾਰੇ ਵੱਜ ਗਏ ਲਾ।
ਉਹ ਕੰਪੈਨ ਵਾ ਤੇ ਡਰਾਈਵਰ ਸੁੱਤਾ ਪਿਆ ਵਾ, ਉਹ ਗਰੀਸ਼ ਵਾਲਾ ਬੰਦਾ ਵੀ ਲਾਗੇ ਤੁਰਿਆ ਫਿਰਦਾ, ਉਹ ਤੋਂ ਗਾਹਕ ਤੇ ਗਾਹਕ ਚੜਿਆ ਵਾ। ਇੰਨੇ ਪੈਸੇ ਖਰਚੇ ਮੈਂ ਤੇ ਇਹ ਦੂਜਾ ਹੈ ਬੰਦੇ ਕੀ ਕਹਿੰਦੇ ਆ, ਉਹਨੇ ਪੰਜੀ ਪੰਜੀ ਹਜ਼ਾਰ ਰੁਪਇਆ ਛਿੱਟੇ ਡੇਗਣ ਵਾਲਾ ਗਲੀਚਾ ਕਰਨ ਵਾਲਾ ਮੰਗਣ ਡਿਆ, ਪੈਂਤੀ ਹਜ਼ਾਰ ਰੁਪਏ ਮੰਗਣ ਡਿਆ ਸੁੱਤਾ। ਓ ਡਰਾਈਵਰ ਸਾਹਿਬ, ਓ ਡਰਾਈਵਰ ਸਾਹਿਬ, ਉਹ ਭਾਈ ਤੂੰ ਸੁੱਤਾ, ਉਹ ਤੋਂ ਗਾਹਕ ਤੇ ਗਾਹਕ ਚੜਿਆ, ਕੀ ਕਰਨ ਡਿਆ?
ਸੇਠ ਜੀ,
ਮੈਂ ਕਹਿੰਦਾ ਪੈਸੇ ਪੂਰੇ ਕਰਨੇ ਆ, ਲੱਖਾਂ ਰੁਪਏ ਖਰਚੇ ਮੈਂ।
ਸੇਠ ਜੀ, ਤੇਲ ਨਹੀਂ, ਤੇਲ ਨਹੀਂ ਹੈਗਾ, ਤੇਲ ਤੇਲ ਲਿਆ ਨਾ, ਦੱਸ ਕਿਹਦੀ ਵੱਢੀਏ?
ਉਹ ਤੇਰਾ ਮੇਰਾ ਹਾਸੇ ਦੀ ਕਣਕ ਵੱਢਣੀ ਆ।
ਆਸਰੀ ਕਣਕ ਵੱਢਣੀ ਆ, ਫਿਰ ਤੇਲ ਨਹੀਂ ਲਿਆਇਆ। ਤੈਨੂੰ ਕਹਿ ਕੇ ਤਾਂ ਭੇਜਿਆ ਦੀ ਰਾਤ ਵੀ ਤੇਲ ਲੈ ਕੇ ਆਈ ਪੰਜਾਹ ਲੀਟਰ।
ਤੇਲ ਤੂੰ ਮੈਨੂੰ ਦੱਸਿਆ ਨਹੀਂ ਯਾਰ ਤੇਲ ਲਿਆਉਣਾ,
ਤੈਨੂੰ ਤੇਲ ਤਾਂ ਕਹਿ ਕੇ ਤਾਂ ਭੇਜਿਆ ਰਾਤ, ਤਾਂ ਤੇਲ ਲੈ ਲੈ ਕੇ ਆ।
ਮੈਂ ਹੁਣੇ ਤੇਲ ਲੈ ਕੇ ਆਇਆ। ਤੂੰ ਉਹ ਬਾਈ ਤੂੰ ਕਪੜਾ ਕੁਪੜਾ ਮਾਰ,
ਇਹ ਤਾਂ ਕੱਪੜਾ ਕੁਪੜਾ ਮਾਰ ਰਿਹਾ। ਠੀਕ ਆ,
ਉਹ ਮੈਨੂੰ ਵੇਖ ਲੈਣ ਦੇ ਉੱਤੇ ਚੜ ਕੇ ਮਾੜੀ ਜੀ।
ਆ ਜਾ, ਆ ਜਾ, ਉੱਤੇ ਚੜ ਕੇ ਦੇਖ ਲੈ, ਆ ਜਾ। ਮੈਂ ਤਾਂ ਕਦੋਂ ਦਾ ਬੈਠਾਂਗਾ ਉਰੇ ਵੀ ਸੇਠ ਆਊਗਾ, ਵੀ ਸੇਠ ਸੇਠ ਆਊਗਾ, ਤੇਲ ਲੈ ਕੇ ਆਊਗਾ, ਤੇਲ ਲੈ ਕੇ ਆਊਗਾ।
ਉਹ ਮਾਰ ਮਾਰ ਕਪੜਾ, ਤੇਲ ਲਿਆ ਕੇ ਦਿੰਦੇ ਨਾ ਉਹਨੇ। ਤੇਲ ਤੇਲ ਹੈ ਨਹੀਂ,
ਤੇਲ ਹੈ ਹੀ ਨਹੀਂ, ਤੇਲ ਤੇਲ ਕਦੀ ਤਾਂ ਖੜੀ ਹੈਗੀ ਮਸ਼ੀਨ।
ਤੇਲ ਤੋਂ ਬਗੈਰ ਦਿੱਤੀ ਮੈਨੂੰ ਉਹਨਾਂ ਨੇ।
ਲੈ ਤੇ ਬਗੈਰ ਕਿਉਂ ਦਿੱਤੀ ਤੇਲ? ਹੁਣ ਤੂੰ ਤੇਲ ਤਾਂ ਤੈਨੂੰ ਪਾਉਣਾ ਪਊ।
ਪਰ ਮੈਨੂੰ ਆਪਣੀ ਗੱਡੀ ਦੇ ਸੀਟ ਸ਼ੂਟ ਤੇ ਬਹਿ ਕੇ ਤੇ ਵੇਖ ਲੈਂਦੇ।
ਲੈ ਦੇਖ ਲੈ, ਦੇਖ ਲੈ, ਬਹਿ ਕੇ ਦੇਖ ਲੈ, ਨਜ਼ਾਰਾ ਲੈ ਕੇ ਦੇਖ ਲੈ।
ਆਹਾ ਹਾ ਹਾ, ਕੀ ਬਾਤ ਆ। ਲੈ ਪੁਸ਼ਪਾ, ਹਾ ਹਾ ਹਾ, ਰੋਟੀ ਦੇ ਦੀ ਆ।
ਆ ਨਾ ਰੋਟੀ ਲੈ ਕੇ ਆਇਆ ਤੂੰ, ਨਾ ਪਾਣੀ ਲੈ ਕੇ ਆਇਆ ਤੂੰ। ਉਹ ਰੋਟੀ ਹੋਰ ਕੋਈ ਰੋਟੀ ਵੀ ਤਾਂ ਖਾਵਾਂਗੇ।
ਉਹ ਤੁਹਾਨੂੰ ਦੱਸਾਂ ਢੰਗ ਲਾ, ਉਹ ਪੁਸ਼ਪਾ ਨੂੰ ਐਵੇਂ ਜ਼ੋਰ ਪਾਉਣਾ ਜੇ ਰੋਟੀ ਦੀ ਖੇਚਲ ਕਰਨੀ, ਜਿਹੜੀ ਪੈਲੀ ਚ ਗਈ ਉਹਦੀ ਰੋਟੀ ਖਾ ਲਈ।
ਹਾਂ ਹਾਂ, ਆਇਆ ਨਹੀਂ ਦਿੰਦਾ ਕੋਈ ਛੇਤੀ।
ਹਾਂ
ਆਪਾਂ ਨੂੰ ਕੀ ਦੇਊਗਾ ਸੇਠ?
ਤੇਲ ਕੀ ਲਿਆ ਕੇ ਦੇਊ ਬਾਪੂ ਦਾ ਉਹ ਤੇਲ?
ਨਾ ਤੇਲ ਲਿਆਵੇ ਇਹ, ਨਾ ਕੁਝ ਹੋਰ ਲਿਆਵੇ, ਨਾ ਰੋਟੀਆਂ ਲਿਆਵੇ, ਨਾ ਪਾਣੀ ਦੇਵੇ, ਨਾ ਚਾਹ ਦੇਵੇ ਲਿਆ ਕੇ। ਦੱਸ ਕੀ ਕਰੀਏ ਭੁੱਖੇ ਆਪਾਂ, ਕੀ ਕਰਾਂਗੇ ਯਾਰ?
ਮੈਂ ਕਹਣਾ ਚੱਲ ਪਿੰਡ ਨੂੰ ਚੱਲਦਾ ਹੈ, ਪਰਾਂ ਛੱਡ ਯਾਰ, ਲਾ ਲਿਆ ਤੂੰ। ਹੋਰ ਕਿੱਥੇ ਫਸਾ ਤੇ ਲਿਆ ਕੇ।
ਹੋਰ ਯਾਰ, ਇਹ ਤਾਂ ਬਾਈ ਨੇ ਪਤਾ ਨਹੀਂ ਕਿੱਥੇ ਆਪਾਂ ਨੂੰ ਫਸਾਤਾ ਲਿਆ ਕੇ ਯਾਰ।
ਓਏ ਆ ਗਿਆ ਆ ਗਿਆ ਆ ਗਿਆ ਆ ਪਾ।
ਲਾ ਆਉਂਦਾ ਯਾਰ, ਮੈਨੂੰ ਲੱਗਦਾ ਬੋਤਲ ਚੱਕੀ ਨਾ, ਪਤਾ ਨਹੀਂ ਠੰਡੇ ਵਾਲੀ ਆ, ਪਤਾ ਨਹੀਂ ਤੇਲ ਲਿਆ ਇਹਦੇ ਵਿੱਚ। ਇਹਦੇ ਨਾਲ ਕਿੱਥੇ ਚੱਲੂਗੀ ਇਹ ਯਾਰ? ਇਹਦਾ ਡਰਮਾਂ ਦੇ ਡਰਮ ਖਾਂਦੀ ਹੈਗੀ ਯਾਰ।
ਉਹ ਖਲੇ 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 ਖਲੇ, ਓਏ ਮੈਂ ਲੈਂਦਾ ਤੇਲ।
ਉਹ ਲਿਆਂਦਾ ਸੀ, ਇਹਦੇ ਨਾਲ ਕਿੱਥੋਂ ਚੱਲੂ ਸੇਠ?
ਇਹਨਾਂ ਨਹੀਂ ਚੱਲਦੀ।
ਹੋਰ ਤੂੰ ਤਾਂ ਯਾਰ ਉਹੀ ਗੱਲਾਂ ਕਰਦਾਗਾ।
ਪੈਟਰੋਲ ਆ, ਪੈਟਰੋਲ ਪੈਟਰੋਲ
ਉਹ ਪੈਟਰੋਲ ਨਾਲ ਥੋੜੂ ਚੱਲੂਗੀ ਇਹ, ਇਹ ਡੀਜ਼ਲ ਤੇ ਚੱਲਦੀ ਹੈਗੀ।
ਆ ਕਾਹਨੇ ਚੱਲਣੀ ਆ? ਡੀਜ਼ਲ ਤੇ ਮੈਂ ਪੈਟਰੋਲ ਲੈ ਆਇਆ ਯਾਰ।
ਉਹ ਯਾਰ ਜਾ ਯਾਰ ਸੇਠ ਤੇ ਯਾਰ, ਤੈਂ ਤਾਂ ਉਹੀ ਕੰਮ ਖਰਾਬ ਕਰਤਾ ਯਾਰ।
ਓਏ ਮੇਰੇ ਮੋਟਰਸਾਈਕਲ ਤੇ ਉਹ ਪੈਂਦਾ ਯਾਰ,
ਮਸ਼ੀਨ ਖੜੀ ਆ, ਦੱਸ ਡੀਜ਼ਲ ਕਰਿਓ ਕਿਵੇਂ ਵੱਢਾਂਗੇ ਅਸੀਂ?
ਮੇਰਾ ਤੇ ਮੋਟਰ ਪੈਟਰੋਲ ਨਾਲ ਚੱਲਦਾ ਮੋਟਰਸਾਈਕਲ।
ਉਹ ਪੈਟਰੋਲ ਨਾਲ ਚੱਲਦਾ, ਇਹ ਨਹੀਂ ਚੱਲਦੀ ਹੈਗੀ ਪੈਟਰੋਲ ਤੇ।
ਅੱਛਾ,
ਹਾਂ, ਇਹ ਤਾਂ ਡੀਜ਼ਲ ਤੇ ਚੱਲਦੀ ਆ ਸੇਠ।
ਤੇ ਕਿੰਨਾ ਕੁ ਲਈਏ?
ਲੈ ਪੈਂਤੀ ਕੁ ਹਜ਼ਾਰ ਦਾ।
ਪੈਂਤੀ ਹਜ਼ਾਰ ਦਾ ਪਹਿਲੇ ਤਾਂ ਨਹੀਂ।
ਹੋਰ ਪਹਿਲੇ ਤੇ ਨਹੀਂ, ਹੋਰ
ਹੋਰ ਹੋਰ ਤੇਰਾ ਭਲਾ
ਟੈਂਕੀ ਫੇਰੇ ਫੁੱਲ ਹੋਣੀ ਐ।
ਟੈਂਕੀ ਫੇਰੇ ਫੁੱਲ ਹੋਣੀ ਆ।
ਤੇ ਉਹ ਮੇਰੇ ਕੋਲ ਸਕੂਟਰ ਤੇ ਆਉਣਾ ਨਹੀਂ।
ਸਕੂਟਰ ਤੇ ਨਹੀਂ ਹੋਣਾ, ਚਲੋ ਉੱਥੇ ਹੀ ਲੈ ਚੱਲਾਂਗੇ ਮਸ਼ੀਨ, ਪੈਸੇ ਦਾ ਹੀਲਾ ਕਰ।
ਚੱਲ ਕੇ ਦਸ ਹਜ਼ਾਰ ਤੋਂ ਚਲਾ ਲੈਣੇ ਕੰਮ, ਬਾਕੀ ਜੱਟਾਂ ਕੋਲ ਲਈ ਜਾਵਾਂਗੇ ਤੇ ਪੈਸੇ ਪਾਈ ਜਾਵਾਂਗੇ।
ਚੱਲ ਦਸ ਹਜ਼ਾਰ ਦਾ ਲਿਆ ਫਿਰ ਜਾ ਕੇ। ਆਹੋ ਠੀਕ ਹੈ ਠੀਕ ਹੈ।
ਉਹ ਨਜ਼ਾਰਾ ਪਾ ਲਈਏ ਢੋਲੀ ਚ ਪੈ ਇਹਦੇ ਚ, ਇਹ ਪਾ ਲੈਣਾ ਕਿ ਵੀਹ ਕੁ ਲੀਟਰ ਫੇਰ ਚੱਲ ਜੂ ਨੇ ਕੰਮ।
ਚੱਲ ਢੋਲੀ ਵਾਲਾ ਪਾ ਲੈਨੇ ਆ ਫਿਰ, ਇਹਨੇ ਲਿਆਊਗਾ ਸੇਠ। ਹਾਂ, ਇਹਨੇ ਆਪਾਂ ਵੜਦੇ ਆ, ਚੱਲ ਇਹਨੇ ਸੇਠ ਲੈ ਆਊਗਾ।
ਹੋਰ ਮੈਂ ਚੜਦਾ ਉੱਤੇ,
ਠੀਕ ਆ, ਲਿਆ ਚਲਾ ਜਾ, ਪਾਈਏ ਤੇਲ। ਹੋਰ ਯਾਰ ਇਹ ਤਾਂ ਸੇਠ ਨੇ ਕਿੱਥੇ ਫਸਾ ਦੇ ਬਾਈ ਨਾਲ, ਬਾਈ ਨੇ ਆਪਾਂ ਨੂੰ ਸੇਠ ਨਾਲ ਯਾਰ। ਤਾਂ ਤੇਲ ਲਿਆ ਜਾ ਕੇ ਛੇਤੀ ਕਰਾਂ, ਇਹਨੇ ਵੜਦੇ ਆ ਅਸੀਂ, ਚਲੋ ਚਲਾਉਨੇ ਇੰਨੇ ਅਸੀਂ ਮਸ਼ੀਨ।
ਉਹ ਠੀਕ ਆ ਠੀਕ ਆ, ਲੈ ਆਉਣਾ ਲੈ ਆਉਣਾ।
ਇਹਨੇ ਚਲਾਉਣੇ ਆ ਕੀਲਾ ਵੜਦੇ
ਠੀਕ ਆ ਠੀਕ ਆ, ਲੈ ਆਉਣਾ ਲੈ ਆਉਣਾ।
ਠੀਕ ਹੈ।
ਵੜਦੇ ਆ ਜੀ ਮੁੜ ਕੇ ਕਿਤੇ ਉੱਥੇ ਪੈਟਰੋਲ ਵਾਲੇ ਨਾਲ ਗੱਲਾਂ ਮਾਰਦਾ ਰਹੇ ਪੰਪ ਤੇ
ਆਹੋ
ਨਹੀਂ ਨਹੀਂ ਨਹੀਂ, ਤੁਸੀਂ ਵੱਡੋ ਵੱਡੋ, ਮੈਂ ਆਇਆ ਲੈ ਕੇ
ਹੀ।
ਆਹੋ, ਉਹ ਨਾਲੇ ਰੋਟੀ ਲਿਆਈ, ਰੋਟੀ
ਡਰਮ ਭਰਾ ਲਿਆ ਮੰਜੀ ਤੇਰਾ।
ਰੋਟੀ ਲਈ
ਰੋਟੀ ਲਿਆਈ ਨਾ, ਠੰਡੇ ਦੀ ਬੋਤਲ।
ਅੱਛਾ ਲੈ
ਆਹੋ ਯਾਰ ਬਾਈ ਨੂੰ ਕਰਦਾ ਫੋਨ ਯਾਰ।
ਉਹ ਭੁੱਖੇ ਮਰਦੇ ਆ, ਚਾਹ ਨਹੀਂ ਮਿਲਦੀ ਟਾਈਮ ਤੇ।
ਚਾਹ ਨਹੀਂ ਮਿਲਦੀ, ਪਾਣੀ ਨਹੀਂ ਮਿਲਦੀ, ਕਿਹੜਾ ਲਿਆ ਕੇ ਤੇਲ ਨਹੀਂ ਮਿਲਦਾ, ਕਿਹੜਾ ਲਿਆ ਕੇ ਦਊ ਚਲਾਊ ਮਸ਼ੀਨ।
ਹੂੰ ਆ ਚੱਕ ਆ ਚੱਕ ਲੈ ਬੋਤਲ, ਦੱਸ ਕੀ ਮੂੰਹ ਧੋਣਾ ਇਹਦੇ ਨਾਲ।
ਲਾਲਾ ਲਈ ਕੰਪੈਨ ਚੱਲਦੀ ਓਏ, ਲਾਲੇ ਵਾਲੀ ਕੰਬਾਈਨ ਚੱਲਦੀ ਓਏ। ਲਾਲੇ ਕੇ ਨੂੰ ਓਏ ਜੱਟ, ਲਾਲੇ ਕੇ ਜੱਟ ਨੂੰ ਘੱਟ ਨਹੀਂ, ਲਾਲੇ ਕੇ ਜੱਟ ਨੂੰ ਘੱਟ।
ਉਹ ਥੱਲੇ ਨਾ ਮਰਿਆ ਕਰਾਂ ਕਿਤੇ ਥੱਲੇ ਆ ਜੇ, ਮੈਨੂੰ ਕੀ ਪਤਾ ਲੱਗਦਾ ਉੱਤੋਂ।
ਉਹ ਥੱਲੇ ਥੋੜਾ ਮੈਂ ਉਹਨੇ ਮੈਂ ਸਾਈਡ ਤੇ ਸਾਈਡ ਤੇ ਚੜਿਆ, ਸਾਈਡ ਤੇ।
ਉਹ ਥੱਲੀ ਹੁੰਦਾ ਤੂੰ, ਤੇਰਾ ਕੀ ਪਤਾ ਲੱਗਦਾ ਕਿੱਧਰ ਦੀ ਵੜਦੇ। ਮਸ਼ੀਨ ਤੋਂ ਪਰਾਂ ਰਿਹਾ ਕਰ, ਕੱਪੜਾ ਮਾਰ ਕੇ ਉੱਤੇ ਚੜ ਕੇ ਮਾਰਿਆ ਕਰ ਕੱਪੜਾ।
ਉਹ ਮੈਂ ਕੱਪੜਾ ਮਾਰਦਾ, ਕੱਪੜਾ ਕੱਪੜਾ। ਠੀਕ ਹੈ ਠੀਕ ਹੈ ਠੀਕ ਹੈ ਭਾਈ, ਖਿੱਚੀ ਜਾ ਕੰਮ ਤੂੰ, ਖਿੱਚੀ ਜਾ।
ਹਾਂ ਠੀਕ ਹੈ, ਖਿੱਚੀ ਨਾ ਹੁਣ ਤੇਲ ਲਿਆਈ, ਤੇਲ
ਤੇਲ ਆ ਗਿਆ, ਮੈਂ ਡਰਮ ਲਿਆਂਦਾ ਡਰਮ।
ਇਹ ਵਿੱਚ ਲੈ ਦੂਗੀ ਖਿੱਚ ਕੇ ਕਿਤੇ, ਉੱਥੇ ਕੁਰਸੀ ਵਾਲਾ ਕੰਮ ਨਹੀਂ ਹੈਗਾ ਇਹ ਵੀ, ਕੁਰਸੀ ਤੇ ਬੈਠਾ ਰਹਿੰਦੀ ਹੈ।
ਠੀਕ ਹੈ ਠੀਕ ਆ, ਮੈਂ ਡਰਮ ਲਿਆਇਆ ਡਰਮ।
ਪਰਾਂ ਰਿਹਾ ਕਰ ਮਸ਼ੀਨ ਤੋਂ। ਆਹ ਟਰੰਪ ਲੈ ਕੇ ਜਾ।
ਆ ਗਿਆ ਆ ਗਿਆ। ਲਾਣਾ ਇੱਕ ਨਹੀਂ ਬਿਲਕੁਲ ਸਾਫ ਵੱਢ ਵਧੀਆ ਮਸ਼ੀਨ ਚਲੀ ਆ, ਵਧੀਆ ਨੰਬਰ ਇੱਕ ਮਸ਼ੀਨ ਆ। ਐਵੇਂ ਬਾਈ ਬਾਈ ਲੋਕੀ ਕਰਦੇ ਆ, ਬਾਈਆਂ ਦੇ ਮਸ਼ੀਨ ਨੰਬਰ ਇੱਕ ਮਸ਼ੀਨ ਬੜੀ ਕੱਢ ਲੈਂਦੀ ਏ। ਆਂਦਾ ਹੀ ਪੈਸੇ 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 ਕਾਹਦੇ ਆ, ਤੇ ਮੈਂ ਸਰੀਰ ਵੱਡ ਵੱਡ ਛੱਡ ਜਾ।
ਅੱਛਾ ਲਾਲਾ ਜੀ, ਠੀਕ ਠਾਕ, ਤੁਸੀਂ ਦੱਸੋ?
ਅੱਛਾ ਠੀਕ ਆ, ਅੱਛਾ ਹੋਰ ਪੁੱਤ ਕੀ ਹਾਲ ਚਾਲ? ਠੀਕ ਠਾਕ? ਹੋਰ ਠੀਕ ਠਾਕ ਆ? ਬੱਲੇ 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 ਬੱਲੇ, ਹੋਰ ਠੀਕ ਠਾਕ?
ਉਹ ਡੈਡੀ ਕਹਿੰਦੇ ਕਣਕ ਵੱਢ ਦੋ, ਹੈਗੀ ਕਿੱਲਾ ਕੁ ਹੋਰ।
ਕਿੰਨੀ ਕਾ ਡਿੱਗੀ ਤੇ ਨਹੀਂ, ਡਿੱਗੀ ਤੇ ਨਹੀਂ ਕਣਕ ਖੜੀ ਆ ਨਾ?
ਹਾਂਜੀ, ਨਹੀਂ ਨਹੀਂ, ਹਾਂਜੀ ਹਾਂਜੀ ਪੂਰੀ।
ਅੱਛਾ ਪੂਰੀ ਖੜੀ ਆ।
ਹਾਂਜੀ ਹਾਂਜੀ,
ਤੇ ਰੁਪਈਆ ਡੈਡੀ ਨੂੰ ਕਹੇ ਵੀ ਸੋਲਾਂ ਸੌ ਲੱਗਣਾ ਈ ਓ।
ਉਹਨੂੰ ਮੈਂ ਪੁੱਛ ਕੇ ਦੱਸ ਦਿੰਦਾ।
ਤੇ ਧੋਤੀ ਹੋਈ ਕਣਕ ਵੱਢਾਂਗੇ, ਐ ਪੀਣ ਕੀਤਾ ਆ।
ਠੀਕ ਹੈ,
ਤੇ ਬਾਈਆਂ ਦੀ ਮਸ਼ੀਨ ਲਈ ਆ ਕਿ ਮਾੜੀ ਮੋਟੀ ਮਸ਼ੀਨ ਲਾ ਲਿਆ ਨੇ?
ਠੀਕ ਠੀਕ ਹੈ,
ਬਾਈਆਂ ਦੀ ਮਸ਼ੀਨ ਖਰੀਦੀ ਏ, ਠੀਕ ਆ। ਡੈਡੀ ਦੱਸ ਕੇ ਮੇਰਾ ਲਾਲਾ ਕਹਿੰਦਾ ਸੋਲਾਂ ਸੌ ਰੁਪਈਆ ਲੱਗਣਾ, ਕਣਕ ਹੁਣੇ ਵੱਢ ਆਉਂਦੇ ਆ।
ਠੀਕ ਹੈ,
ਉਹ ਅਗਲਾ ਅਗਲੀ ਵਾਰੀ ਤੁਹਾਡੀ ਰੱਖ ਲੈਂਦੇ ਅਗਲੀ ਵਾਰ।
ਠੀਕ ਹੈ,
ਚਾਰ ਕਿੱਲੇ ਇੱਥੇ ਆ, ਅਗਲੀ ਚਾਰ ਕਿੱਲੇ ਵੱਢ ਕੇ ਤੁਹਾਡੇ ਲੈ ਕੇ ਆਉਂਦੇ।
ਹਾਂਜੀ, ਠੀਕ ਹੈ,
ਦਸ ਵਜੇ ਦਾ ਟਾਈਮ ਰੱਖ ਲਓ।
ਠੀਕ ਹੈ।
ਡੈਡੀ ਦੱਸਿਆ ਦੱਸ ਕੇ ਆ ਆ ਆ ਤੇ ਗਾਹ ਤੇ ਗਾਹ ਚੜ ਗਈ, ਬਾਮਣ ਲੈਣਗੇ ਨਜ਼ਾਰੇ। ਆ ਨਜ਼ਾਰੇ ਫੜ ਕੇ ਲਾਲਿਆਂ ਦੇ ਹੈਂ। ਕਿਤੇ ਜੱਟਾਂ ਜੱਟਾਂ ਦੀਆਂ ਕੰਪੈਨਾਂ ਚੱਲਦੀਆਂ ਸੀ, ਹੁਣ ਲਾਲਿਆਂ ਦੀਆਂ ਕੰਪੈਨਾਂ ਵੀ ਚੱਲਣਗੀਆਂ, ਨਜ਼ਾਰੇ ਵੱਜ ਗਏ ਆ। ਮਸ਼ੀਨ ਵੀ ਬਾਈਆਂ ਕੋਲ ਲਈ ਆ, ਬਾਈਆਂ ਕੋਲ। ਪਟਿਆਲੇ ਵਾਲੇ ਬਾਈਆਂ ਨੇ ਮਸ਼ੀਨ ਕੀਤੀ, ਮੈਨੂੰ ਸੋਨਾ ਦੇਤਾ। ਉਹ ਕਿਤੇ ਪਹਿਲਾਂ ਇਹੋ ਜਿਹੇ ਬੰਦੇ ਮਿਲ ਜਾਂਦੇ, ਮੈਂ ਵੀ ਕਿਤੇ ਰਾਜਾ ਬਣ ਜਾਂਦਾ। ਐਵੇਂ ਤੁਰਿਆ ਫਿਰਦਾ ਘਰੋਂ ਘਰੀ, ਰੁਪਈਆ ਰੁਪਈਆ ਇਕੱਠਾ ਕਰਦਾ, ਕਦੇ ਤੂੰ ਰੁਪਈਏ ਦਾ ਲੂਣ ਲੈ ਜਾ, ਰੁਪਈਏ ਦੀ ਹਲਦੀ ਲੈ ਜਾ। ਆਹ ਤੇ ਬਾਈਆਂ ਨੇ ਜਿਹੜੀ ਪੈਸੇ ਜਿੱਤ ਗਏ ਸੋਲਾਂ ਸੌ ਤੇ ਇੱਕ ਪਾਲੀ ਵੱਢ ਸੋਲਾਂ ਸੌ, ਨਾ ਲੱਗਾ ਨਾ ਲਗਾਇਆ ਤੇ ਘਰਾਂ ਮੰਡੋਲਾ ਆਇਆ। ਨਜ਼ਾਰੇ ਮੰਨਦੇ ਹੀ। ਉਹ ਖਿੱਚਦਾ ਖਿੱਚਦਾ ਖਿੱਚਦੇ।
ਹਾਂ,
ਦਾਣੇ ਵਾਲੀ ਬੈਲਟ ਟੁੱਟ ਗਈ।
ਬੈਲਟ ਟੁੱਟ ਗਈ ਓਏ।
ਆਹੋ, ਉਹ ਖੜਾ ਉਧਰ।
ਉਹ ਸੇਠ ਕਿੱਥੇ ਆਪਣਾ? ਉਹ ਕਹੇ ਉਹਨੂੰ ਕੋਈ ਬੈਲਟ ਲੈ ਕੇ ਆਊਗਾ।
ਉਹ ਕੀ ਹੋਇਆ, ਕੀ ਹੋਇਆ ਮੁੰਡਿਓ?
ਉਹ ਸੇਠ,
ਹਲੋ ਹਲੋ, ਉਹ ਕੀ ਹੋਇਆ, ਦਾਣੇ ਨੀ ਕੱਢਦੇ?
ਉਹ ਦਾਣੇ ਆ ਟੁੱਟ ਗਈ, ਬੈਲਟ ਲੈ ਕੇ ਆ ਬੈਲਟ।
ਓਏ ਕਿਹੜਾ ਟੁੱਟ ਗਈ ਓਏ?
ਬੈਲਟ ਟੁੱਟ ਗਈ, ਚੱਲਦੀ ਚੱਲਦੀ ਅਸੀਂ ਜਾਣ ਕੇ ਤੋੜੀ ਆ।
ਉਹ ਕੋਈ ਨੀ, ਬੈਠਾ ਬੜੀਆ ਕਰ, ਮੈਂ ਹੁਣੇ ਲੈ ਕੇ ਆ ਗਿਆ।
ਚੱਲ ਲੈ ਕੇ ਆ ਫਿਰ ਜਾ ਕੇ। ਇਹ ਦਾਣੇ ਨਹੀਂ ਨਿਕਲਦੇ ਹੈਗੇ।
ਮੈਂ ਆਇਆ ਦੋ ਮਿੰਟਾਂ ਚ, ਆ ਗਏ ਆ ਗਏ।
ਚੱਲ ਲੈ ਕੇ ਆ ਫਿਰ।
ਉਹ ਚਾਹ ਚੂ ਪੀਣ ਲੱਗ ਗਿਆ ਉਹ, ਕਿਤੇ ਮਿਲ ਗਿਆ ਉਹ ਮਾਲ।
ਕਿੱਥੇ ਰਹਿ ਗਿਆ ਯਾਰ? ਉਹ ਕਿਹੜਾ ਚਲਾਊ ਯਾਰ ਮਸ਼ੀਨੇ ਯਾਰ ਇਹ?
ਉਹ ਘਰੇ ਲਾਲੀ ਨਾਲ ਗੱਲਾਂ ਮਾਰੀਆਂ, ਉਹ ਕਿਹੜਾ ਉਹ ਲੈ ਕੇ ਮੇਰਾ।
ਓਏ ਹੋਰ ਮੇਰੇ ਯਾਰ, ਇਹਦਾ ਲਾਲੀ ਦੀ ਮਹਿਲ ਹੋਇਆ ਰਹਿੰਦਾਗਾ, ਬਿਸਨੀ ਬਿਸਨੀ ਕਰੀ ਜਾਂਦਾ, ਹਾਏ ਬਿਸਨੀ ਹਾਏ ਬਿਸਨੀ।
ਹਾਂ ਹਾਂ, ਬਸ ਆ ਜਾ ਆ ਜਾ, ਹਿੰਮਤ ਨਾਲ ਆ ਜਾ।
ਆਓ ਨਹੀਂ ਆਉਂਦਾ ਤੁਰਦਾ ਆਉਂਦਾ ਓਏ।
ਲਿਆ ਲਿਆ ਚਕਰਾ ਚਾੜੀਏ ਬੈਲਟ, ਲਿਆ
ਓਏ ਹਲੋ ਹਲੋ, ਬੈਲਟਾਂ ਵਾਧੂ, ਬੈਲਟਾਂ ਵਾਧੂ।
ਫੜ ਓਏ, ਲਿਆ ਬੈਲਟ ਚਾੜੀਏ।
ਲਿਆ ਲਿਆ।
ਆਹ ਬੈਲਟ ਪਾਓ ਤੇ ਕੱਢੋ ਦਾਣੇ।
ਲੈ, ਉਹ ਕਿ ਕਿਹੜੀ ਆ ਬੈਲਟ ਹੈ?
ਓਏ ਇਹ ਕਿੱਥੇ ਆ? ਇਹ ਕਿੱਥੇ ਚੱਲੂ ਬੈਲਟ ਯਾਰ? ਲੈ
ਓਏ ਕੀ ਆ ਬੈਲਟ ਆ, ਆ ਗਿਆ ਬੈਲਟ ਨਹੀਂ ਆ, ਜਿੰਨਾ ਮਰਜ਼ੀ ਬੈਲਟ ਲਾ ਬੈਲਟ
ਓਏ ਇਹ ਬੈਲਟ ਥੋੜੂ ਆ
ਨਹੀਂ, ਇਹ ਬੈਲਟ ਥੋੜੂ
ਆ ਵੇ
ਚਾਚਾ।
ਹੈ।
ਬੈਲਟ ਯਾਰ, ਆ ਬੈਲਟ।
ਓਏ ਇਹਦੇ ਨਾਲ ਕਿੱਥੇ ਮੱਥਾ ਲ- ਲਾ
ਨਹੀਂ
ਓਏ ਆ ਬੈਲਟ ਆਵੇ, ਬੈਲਟ ਆਵੇ, ਬੈਲਟ
ਲਿਆ ਯਾਰ। ਇਹ ਤਾਂ ਓਏ ਐ ਥੋੜੂ ਚੱਲੂ ਯਾਰ, ਇਹ ਆਪਦੇ ਆਪਦੇ ਥੋੜੂ ਲਾਉਣੀ ਹੈਗੀ ਆ,
ਆ ਕਿਹੜੇ ਲਾਉਣੀ
ਲਾਉਣੀ ਦਾ ਮਸ਼ੀਨ ਤੇ ਐ।
ਉੱਥੇ ਪਾਉਣੀ ਹੈਗੀ ਮਸ਼ੀਨ 'ਚ।
ਤੇ ਉੱਥੇ ਨੀ ਚੱਲਣੀ ਯਾਰ?
ਉੱਥੇ ਕਿਵੇਂ ਚੱਲੂਗੀ ਯਾਰ ਇਹ?
ਸਾਡੀ ਲਾਲੀ ਦੇ ਇਹਨੂੰ,
ਤੂੰ ਹੱਦ ਕਰਦਾ ਯਾਰ, ਤੇ ਵੀ ਨਾ ਤੇਲ ਲੈ ਕੇ ਆਵੇਂ ਯਾਰ, ਨਾ ਰੋਟੀ ਲੈ ਕੇ ਆਵੇਂ, ਨਾ ਪਾਣੀ ਲੈ ਕੇ ਆਵੇਂ।
ਓਏ ਸਾਡੇ ਘਰ ਦੇ ਇਹਨੂੰ ਬੈਲਟ ਕਹਿੰਦੇ ਯਾਰ।
ਅੱਜ ਤਾਂ ਜਾ ਰਿਹਾ ਘਰ ਨੂੰ ਆਪਣੇ ਨੂੰ, ਆਪਣੀ ਸਾਂਭ ਲਾ ਯਾਰ।
ਨਹੀਂ ਨਹੀਂ ਯਾਰ,
ਓਏ ਬੈ- ਉਹ ਬੈਲਟ ਵੱਟ ਕੇ ਬੈਲਟ ਜਾ ਕੇ ਲੱਕ ਨਾਲ ਬੰਨ ਲਾ ਜਾ।
ਲੈ,
ਇਹ ਲੱਕ ਨਾਲ ਬੰਨ ਲੈ ਇਹਨੂੰ।
ਤੇ ਉਹ ਚੱਲ ਉਹ ਬੈਲਟ ਕਿੰਨੇ ਦੀ ਆਉਂਦੀ ਆ?
ਉਹ ਬੈਲਟ ਲੈ ਕੇ ਆ ਉੱਥੋਂ ਜਾਓ ਵੀ ਮਿਲੂਗੀ ਹਜ਼ਾਰ
ਜਾਂ ਨਹੀਂ, ਹਜ਼ਾਰ ਰੁਪਏ ਦੀ।
ਮੈਂ ਕੀ ਕਰਨੀ ਐ?
ਰੁਪਏ ਤੋਂ ਘੱਟ ਯਾਰ। ਇਹਦੇ ਨਾਲ ਇਹ ਇਹਦੇ ਨਾਲ ਮਸ਼ੀਨ ਚੱਲੂਗੀ ਯਾਰ।
ਨਹੀਂ ਚੱਲਦੀ ਨਾ,
ਨਾ,
ਅੱਜ ਤਾਂ ਜਾ ਰਿਹਾ ਯਾਰ ਆਪਣਾ ਯਾਰ।
ਜਾਓ ਜਾਣਾ ਯਾਰ।
ਅਸੀਂ ਤਾਂ ਜਾਂਦੇ ਆਪਣਾ।
ਹਾਂ, ਆਪਾਂ ਜਾ ਰਿਹਾ ਆਪਣੀ ਸਾਂਭ ਲਈ ਯਾਰ।
ਉਹ ਮੈਂ ਜਸ਼ਨ ਜਸ਼ਨ ਨੂੰ ਠੇਕੇ ਦੇਣਾ, ਉਹ ਆਪੇ ਚਲਾ ਲਾਂਗੇ। ਨਾਲੇ ਤੁਹਾਨੂੰ ਪੈਂਤੀ ਪੈਂਤੀ ਹਜ਼ਾਰ ਦੀ ਆ, ਪੰਜੀ ਹਜ਼ਾਰ ਰੁਪਇਆ ਨੂੰ ਹੁੰਦੀ ਆ ਗਲੀਚ ਕਰਨ ਨੂੰ, ਨਾਲੇ ਕਹਿੰਦੇ ਕੰਬਾਈਨ ਨਹੀਂ ਚੱਲਦੀ ਹੈ। ਉਹ ਮੈਨੂੰ ਕੀ ਪਤਾ ਲਾਲਿਆਂ ਨੂੰ ਬੈਲਟ ਕੀ ਹੁੰਦੀ ਆ? ਤੁਹਾਨੂੰ ਪਤਾ, ਤੁਸੀਂ ਪੈਸੇ ਲੈ ਕੇ ਲਿਆਓ।
ਪੈਸੇ ਲੈ ਕੇ ਲੈ, ਤੂੰ ਲੈ ਆ ਤੇ ਜਾ ਕੇ ਹੁਣ ਤੂੰ ਕਰਦਾ ਸਾਰਾ ਦਿਨ ਪੈਸੇ।
ਹਾਂ, ਇੱਕ ਮਨੇ ਰੋਟੀ ਨੂੰ ਵਕਤ ਪਾਇਆ, ਪੁੱਛ ਭਾਪਾ ਚੁੱਲ੍ਹੇ ਖਾਲੀ ਮਰ ਚੱਲੀ ਆ।
ਹਾਂ, ਜਾਓ ਜਾਓ, ਮੈਂ ਪ੍ਰਸ਼ਾਸਨ ਆਪੇ ਕਰ ਲੈਣਾ ਗੱਲਬਾਤ। ਹਾਂ।